ਸਤਿ ਸ੍ਰੀ ਅਕਾਲ ਦੋਸਤੋ, ਜੋ ਸਾਹਮਣੇ ਦੇਖ ਦੇਖ ਰਹੇ ਹੋ ਤੁਸੀਂ, ਸਵੇਰੇ ਸਵੇਰੇ ਚਾਰ ਤੋਂ ਪੰਜ ਵਜੇ ਦੇ ਵਿੱਚ ਦੇਖੋ, ਇੱਕ ਪਾਸੇ ਸ- ਗੁਰੂ ਦੀ ਬਾਣੀ ਚੱਲ ਰਹੀ ਹੈ, ਇੱਕ ਪਾਸੇ ਇੱਕਾ ਦੁੱਕਾ ਬੰਦੇ ਆ। ਦੇਖੋ ਕਿਸ ਤਰ੍ਹਾਂ ਗ੍ਰੰਥੀ ਸਿੰਘ ਨਾਲ ਦੇਖੋ ਸ਼ਸਤਰ ਚੱਕ ਕੇ ਲੜਨ ਦੀ ਕੋਸ਼ਿਸ਼ ਕਰ ਰਹੇ ਨੇ। ਮਾਈਆਂ ਉੱਠੀਆਂ ਨੇ ਪਾਠ ਸੁਣਦਿਆਂ ਸੁਣਦਿਆਂ। ਇਹ ਲੋਕਾਂ ਨੇ ਕਿਵੇਂ ਗੰਦ ਪਾਇਆ ਹੈਗਾ ਦੇਖ ਸਕਦੇ ਹੋ। ਗ੍ਰੰਥੀ ਸਿੰਘ ਦੇ ਮਾਰਨ ਨੂੰ ਬੰਦਾ ਗਿਆ, ਇਹ ਅੰਮ੍ਰਿਤਧਾਰੀ ਬੰਦਾ ਹੈ। ਆਹ ਦੇਖ ਸਕਦੇ ਹੋ ਗੁਰਦੁਆਰਾ ਧੂੜ ਪਿੰਡ ਦੀ ਘਟਨਾ ਇਹ। ਬਾਬਾ ਬਰਮਾ ਸਿੰਘ ਜਨਾਲ ਤੁਸੀਂ ਜਾਣਦੇ ਹੋ, ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਹਿ ਸਕਦੇ ਆਪਾਂ। ਆ ਦੇਖੋ ਸਵੇਰੇ ਸਵੇਰੇ ਪਾਠ ਸੁਣ ਰਹੀਆਂ ਤੇ ਮਾਈਆਂ ਵੀ ਕੀ ਯਾਰ ਕੀ ਹਾਲਾਤ ਨੇ ਇਹ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਪੂਰੀ ਵੀਡੀਓ ਦੇਖਿਓ ਵੀ ਕੀ ਪਾਓ ਲਾਹਨਤਾਂ ਯਾਰ ਇਹ ਲੋਕਾਂ ਨੂੰ ਜਿਹੜੇ ਇਹੋ ਜਿਹੇ ਸ਼ਰਾਰਤਾਂ ਕਰਦੇ ਨੇ। ਸ਼ਰਾਰਤੀ ਅਨਸਰ ਕਹਾਂਗੇ ਯਾਰ, ਉਦੋਂ ਵੀ ਉੱਪਰ ਨੇ, ਬੇਅਦਬੀ ਹੈ ਇੱਕ, ਮੈਂ ਤਾਂ ਬੇਅਦਬੀ ਕਹੂੰਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਠ ਕਰ ਸੁਣ ਰਹੀਆਂ ਸੰਗਤਾਂ, ਮਾਈਆਂ, ਬੀਬੀਆਂ, ਬੱਚੇ ਬੈਠੇ ਸੀਗੇ, ਵਿੱਚ ਬੰਦੇ ਨੇ ਆ ਕੇ ਖੱਲੜ ਮਚਾਇਆ ਬਾਣੀ ਪੜ੍ਹਦੇ ਸਮੇਂ। ਆ ਦੇਖੋ ਕਿੱਥੇ ਆਰਾਮ ਨਾਲ ਬਾਣੀ ਸੁਣ ਰਹੀਆਂ ਤੇ ਸੰਗਤਾਂ। ਪੂਰੀ ਵੀਡੀਓ ਦੇਖਿਓ ਤੁਸੀਂ ਐਂਡ ਤੱਕ ਤੇ ਗੌਰ ਨਾਲ ਦੇਖਿਓ ਵੀ ਕੀ ਗੱਲ ਹੈਗੀ ਪੂਰੀ ਤੁਹਾਡੇ ਸਾਹਮਣੇ। ਬਾਜ ਤਾਂ ਚਲੋ ਕੈਮਰਿਆਂ ਦੀ ਨਹੀਂ ਸੀ, ਪਰ ਵੀਡੀਓ ਸਾਰਾ ਕੁਝ ਜੱਗ ਜ਼ਾਹਰ ਤੁਹਾਡੇ ਸਾਹਮਣੇ ਕਰੂਗੀ। ਵੀਡੀਓ ਪੂਰੀ ਗੱਲ ਹੈ ਜਿਹੜੀ ਸੱਚਾਈ ਤੁਹਾਡੇ ਸਾਹਮਣੇ ਆਊ ਵੀ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਪਾਠ ਸੁਣ ਰਹੀਆਂ ਤੇ ਪਾਠ ਸੁਣਦੀਆਂ ਸੰਗਤਾਂ ਦੇ ਵਿੱਚ ਕਿਵੇਂ ਆ ਦੇਖੋ ਧੱਕੇ ਮੁੱਕੀ ਵਾਲਾ ਮਾਹੌਲ ਬਣਾਇਆ ਗਾ ਸ਼ਖਸ ਨੇ। ਆਹ ਦੇਖੋ ਜੀ, ਹੁਣ ਹੁਣ ਵੀਡੀਓ ਸਿਰੇ ਤੋਂ ਚੱਲ ਪਈ, ਪੂਰੀ ਵੀਡੀਓ ਦੇਖਿਓ। ਤੇ ਉਹ ਦੇਖੋ ਜੀ ਉੱਠ ਕੇ ਬੰਦਾ ਗਿਆ। ਆਹ ਗ੍ਰੰਥੀ ਸਿੰਘ ਬਰਮਾ ਸਿੰਘ ਜਨਾਲ ਖੜਾ ਹੈ ਤਸਵੀਰਾਂ ਦੇ ਵਿੱਚ, ਤੇ ਬੰਦਾ ਉੱਠ ਕੇ ਉਧਰ ਨੂੰ ਗਿਆ। ਦੇਖ ਮਾਈਆਂ ਪਾਠ ਦੇਖੋ ਕਿੱਡੀ ਵੱਡੀ ਬੇਅਦਬੀ ਹੈ, ਕਿੰਨੀ ਸ਼ਾਂਤੀਪੂਰਵਕ ਮਾਈਆਂ ਪਾਠ ਕਰਨ ਸੁਣ ਰਹੀਆਂ ਸੀ ਤੇ ਇਹਨਾਂ ਦਾ ਧਿਆਨ ਹੈ ਜਿਹੜਾ ਹੁਣ ਉਧਰ ਚਲਿਆ ਗਿਆ। ਤੇ ਇਸ ਤੋਂ ਬਾਅਦ ਦੇਖੋ ਵੀ ਹਾਲਾਤ ਕਿਵੇਂ ਬਣਨਗੇ। ਪੂਰੀ ਵੀਡੀਓ ਤੇ ਨਿਗਾਹ ਰੱਖਿਓ। ਦੇਖੋ ਜੀ ਤਸਵੀਰਾਂ ਦੇ ਵਿੱਚ, ਹਾਂਜੀ ਹਾਂ, ਇਹ ਇਹ ਹਾਲਾਤ ਸਾਡੇ ਨੇ, ਕਿੱਧਰ ਨੂੰ ਜਾ ਰਹੇ ਹੋ। ਦੇਖੋ ਮਾਈਆਂ ਉੱਠ ਕੇ ਜਾਣ ਵੀ ਲੱਗੀਆਂ ਦੇਖ ਕੇ, ਇੱਕ ਮਾਈਆਂ ਖੜੀਆਂ ਵੀ ਨੇ ਵੀ ਇਹ ਕੀ, ਕਿਉਂਕਿ ਬੋਲ ਬੋਲ- ਜਿਹੜੀ ਬਾ- ਬੋਲੀ ਜਾ ਰਿਹਾ ਹੈਗਾ ਨਾ ਬੰਦਾ ਬਾਰੀ ਬਾਰੀ ਉਹ ਦੇਖੋ ਹੱਥ ਕਰ ਕਰ, ਜਿਹੜਾ ਧਿਆਨ ਹੈ ਪਾਠ ਸੁਣਦੇ ਸੁਣਦੇ ਕਿਸੇ ਪਾਸੇ ਹੋਰ ਚਲਿਆ ਗਿਆ। ਇਸ ਤਰ੍ਹਾਂ ਦੀਆਂ ਤਸਵੀਰਾਂ ਗੁਰੂ ਦੀ ਹਾਜ਼ਰੀ ਦੇ ਵਿੱਚ ਦੇਖ ਸਕਦੇ ਹੋ ਵੀ ਕਿਵੇਂ ਲੱਗਦਾ ਤੁਹਾਨੂੰ, ਠੀਕ ਨੇ ਕੀ ਗੱਲਾਂ ਇਹ? ਆਹ ਗੱਲਾਂ ਠੀਕ ਨੇ? ਦੇਖੋ ਉਹਨੂੰ ਬਾਰੀ ਬਾਰੀ ਉਹਦੇ ਕਨੀ ਬਾਹਾਂ ਕਰਕੇ ਗ੍ਰੰਥੀ ਸਿੰਘ ਨੂੰ ਕੁਝ ਕਹਿ ਰਹੇ ਨੇ, ਫਿਰ ਉਹਨੂੰ ਵੀ ਉੱਠ ਕੇ ਆਉਣਾ ਪਿਆ ਸ਼ਾਇਦ ਬਰਮਾ ਸਿੰਘ ਨੇ। ਪਰ ਗੁ- ਬਾਹਰ ਜਾਂ ਦਿਨੇ ਵੀ ਗੱਲ ਹੋ ਸਕਦੀ ਹੈ ਕਿ ਗੁਰੂ ਦੀ ਹਜ਼ੂਰੀ 'ਚ ਇਹ ਉਹ ਕਰਨਾ ਹੈ। ਕਿੱਥੇ ਤੱਕ ਵੱਧ ਗਈਆਂ ਦੇਖ ਸਕਦੇ ਹੋ ਵੀ ਇਹ ਬੇਅਦਬੀ ਨੇ, ਇਹ ਇਹ ਵੀ ਬੇਅਦਬੀ ਇੱਕ।